ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਕਲੈਕਸ਼ਨ। ਅੱਜ ਤੋਂ ਅਸੀਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵੀਡੀਓ ਅਪਲੋਡ ਕਰਿਆ ਕਰਾਂਗੇ। ਇਹ ਜੋ ਨਵੀਂ ਵੀਡੀਓ ਹੋਊਗੀ, ਸਾਰੇ ਪਲੇਨ ਸਟੱਫ ਦੀ ਹੋਊਗੀ। ਜੋ ਜੋ ਵੀ ਨਵੇਂ ਪਲੇਨ ਸਟੱਫ ਆ ਰਹੇ, ਉਹਨਾਂ ਦੀ ਅਸੀਂ ਵੀਡੀਓ ਅਪਲੋਡ ਕਰਾਂਗੇ। ਡੇਲੀ ਇੱਕ ਨਵਾਂ ਸਟੱਫ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀਡੀਓ ਦੇ ਵਿੱਚ। ਤੇ ਹਾਂਜੀ, ਤੇ ਜੋ ਅੱਜ ਪਹਿਲੀ ਵਾਰ ਦੇਖ ਰਿਹਾ ਸਾਨੂੰ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਸਾਡੇ ਕੋਲ ਮੇਨ ਫੈਬਰਿਕ ਸ਼ੋਪ ਹੈ ਸਾਡੀ ਜੀ। ਪਲੇਨ ਸੂਟਸ ਹਰ ਪ੍ਰਕਾਰ ਦੇ ਤੁਹਾਨੂੰ ਸਾਡੇ ਕੋਲ ਮਿਲਣਗੇ ਜੀ। ਬੁਟੀਕ ਭੈਣਾਂ ਲਈ ਵੀ ਬਹੁਤ ਜ਼ਿਆਦਾ ਸਟਾਕ ਮਿਲੂਗਾ ਜੀ ਪਲੇਨ ਕੱਪੜੇ ਦੇ ਵਿੱਚ ਜੀ। ਹਰ ਤਰ੍ਹਾਂ ਦਾ ਪਲੇਨ ਕੱਪੜਾ ਵਧੀਆ ਬ੍ਰਾਂਡਾਂ ਦੇ ਵਿੱਚ ਤੁਹਾਨੂੰ ਸਾਡੇ ਕੋਲ ਮਿਲੂਗਾ। ਹਾਂਜੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ coco silk. Coco silk SK company brand ਦਾ ਕੱਪੜਾ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਜੀ ਕੋਕੋ ਸਿਲਕ। ਇਸ ਦੇ ਵਿੱਚ ਅੱਠ ਰੰਗ ਸਾਡੇ ਕੋਲ ਅਵੇਲੇਬਲ ਹੈ ਜੀ। ਤੇ ਕੱਪੜਾ ਖੋਲ੍ਹ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ, ਬਹੁਤ ਹੀ ਪਿਆਰਾ ਕੱਪੜਾ ਹੈ ਜੀ। ਪਾਰਟੀ ਵੀਅਰ ਸਟੱਫ ਹੈ ਜੀ ਆਪਣਾ, ਪਾਰਟੀ ਵੀਅਰ ਕੋਕੋ ਸਿਲਕ ਦੇਖ ਸਕਦੇ ਹੋ ਜੀ ਤੁਸੀਂ। ਪਾਰਟੀ ਵੀਅਰ ਕੱਪੜੇ ਜੀ ਇਹ। ਇਸ ਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ ਤੇ ਕੱਪੜਾ ਬਹੁਤ ਹੀ ਡਿਊਰੇਬਲ ਹੈ, ਖਰਾਬ ਨਹੀਂ ਹੋਊਗਾ ਜੀ। ਲੰਮੇ ਸਮੇਂ ਤੱਕ ਚੱਲਣ ਵਾਲਾ ਕੱਪੜਾ ਹੈ ਜੀ ਇਹ। ਤੇ ਹਾਂਜੀ, ਤੁਹਾਨੂੰ ਅੱਜ SK company brand ਦੀ ਕੋਕੋ ਸਿਲਕ ਦੇ ਕਲਰ ਦਿਖਾਉਂਦੇ ਜੀ। ਇਹ ਫਸਟ ਕਲਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ। ਉਸ ਤੋਂ ਬਾਅਦ ਜੀ ਜੋ ਸੈਕੰਡ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵੀ। ਆ ਮਹਿੰਦੀ ਕਲਰ ਆ ਗਿਆ ਜੀ, ਆ ਪਿੰਕ ਸ਼ੇਡ ਆ ਗਿਆ ਜੀ, ਇਹ ਰਸਟ ਔਰੇਂਜ ਆ ਗਿਆ ਜੀ, ਇਹ ਵੀ ਨਵਾਂ ਜਿਹਾ ਪਿੰਕ ਕਲਰ ਆ ਗਿਆ ਜੀ। ਇਹ ਲਵੈਂਡਰ ਕਲਰ ਦੀ ਸ਼ੇਡ ਦੇ ਵਿੱਚ ਆ ਗਿਆ ਨਵਾਂ ਕਲਰ ਜੀ। ਇਹ ਵੀ ਲਵੈਂਡਰ ਸ਼ੇਡ ਦੀ ਕਲਰ ਦੇ ਵਿੱਚ ਨਵਾਂ ਕਲਰ ਹੈ ਤੇ ਇਹ ਆਸਮਾਨੀ ਕਲਰ ਦੇ ਵਿੱਚ ਹੈ। ਇਹ ਅੱਠ ਰੰਗਾਂ ਦਾ ਚਾਰਟ ਹੈ ਜੀ, ਕੋਕੋ ਸਿਲਕ ਦੇ ਵਿੱਚ ਆਇਆ ਹੈ ਜੀ, SK brand ਦਾ ਜੀ। 5 ਮੀਟਰ ਸੂਟ ਦਾ ਰੇਟ ਜੀ 1250 ਰੁਪਏ ਦਾ 5 ਮੀਟਰ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਕੋਕੋ ਸਿਲਕ ਦਾ, 5 ਮੀਟਰ ਦਾ ਸੂਟ 1250 ਰੁਪਏ ਦਾ। ਤੇ ਹਾਂਜੀ, ਜਿਨ੍ਹਾਂ ਭੈਣਾਂ ਨੇ ਇਹ ਸੂਟ ਆਰਡਰ ਕਰਨਾ ਜੀ, ਸਾਨੂੰ 8557090019 ਤੇ WhatsApp ਕਰਕੇ ਤੁਸੀਂ ਮੈਸੇਜ ਕਰਕੇ ਪ੍ਰੋਪਰ ਕਲਰ ਮੰਗਵਾ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ ਜੀ। ਸ਼ਿਪਿੰਗ ਐਕਸਟਰਾ ਹੋਊਗੀ ਸੂਟ ਦੀ। 1250 ਦਾ 5 ਮੀਟਰ ਦਾ ਸੂਟ ਰਹੂਗਾ ਜੀ, ਕੋਕੋ ਸਿਲਕ ਜੀ। ਹਾਂਜੀ, ਤੇ ਇਸ ਤੋਂ ਬਾਅਦ ਜੀ ਤੁਹਾਨੂੰ ਦੱਸਣਾ ਚਾਹੁੰਦੇ ਜੀ, ਜੋ ਫਸਟ ਟਾਈਮ ਦੇਖ ਰਹੇ ਜੀ ਸਾਨੂੰ, ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ ਜੀ, KAKA CLOTH House ਦੇ ਨਾਂ ਉੱਤੇ ਜੀ। ਬੱਸ ਸਟੈਂਡ ਤੋਂ 5 ਮਿੰਟ ਦਾ ਰਸਤਾ ਹੈ ਜੀ। ਤੇ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ, ਪੀਰਖਾਨੇ ਦੇ ਕੋਲ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਤੇ ਫੈਬਰਿਕ ਸਟੋਰ ਹੈ ਜੀ। ਤੁਹਾਨੂੰ ਹਰ ਤਰ੍ਹਾਂ ਦਾ ਪਲੇਨ ਕੱਪੜਾ ਤੁਹਾਨੂੰ ਸ਼ੋਅ ਕਰਾਂਗੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵਧੀਆ ਕਮੈਂਟ ਕਰਿਆ ਕਰੋ ਜੀ, ਤਾਂ ਜੋ ਅਸੀਂ ਤੁਹਾਡੇ ਲਈ ਇਸ ਤੋਂ ਵੀ ਜ਼ਿਆਦਾ ਵਧੀਆ ਵੀਡੀਓ ਬਣਾ ਸਕੀਏ।
ਹਾਂਜੀ, ਤੇ ਹਰ ਰੋਜ਼ ਅਸੀਂ ਤੁਹਾਡੇ ਲਈ ਇੱਕ ਨਵਾਂ ਫੈਬਰਿਕ ਲੈ ਕੇ ਆਵਾਂਗੇ ਜੀ। ਅੱਜ ਅਸੀਂ ਜੋ ਕੱਪੜਾ ਲੈ ਕੇ ਆਏ ਜੀ, ਉਹ ਹੈਗਾ ਜੀ ਕੋਕੋ ਸਿਲਕ ਜੀ। ਤੁਹਾਨੂੰ ਦੱਸ ਹੀ ਚੁੱਕੇ ਹਾਂ ਜੀ ਸਟਾਰਟਿੰਗ ਤੇ। ਬਹੁਤ ਹੀ ਫਾਈਨ ਫੈਬਰਿਕ ਹੈ ਜੀ। ਸਾਡੇ ਕੋਲ 40 ਤੋਂ ਪਲੱਸ ਪਲੇਨ ਕੱਪੜੇ ਮਿਲ ਜਾਣਗੇ ਜੀ, ਵਰਕ ਕਰਾਉਣ ਲਈ, ਮਸ਼ੀਨ ਵਰਕ ਕਰਾਉਣ ਲਈ, ਹੈਂਡ ਵਰਕ ਕਰਾਉਣ ਲਈ ਤੇ ਹੋਰ ਆਰੀ ਵਰਕ ਕਰਾਉਣ ਲਈ, ਹਰ ਤਰ੍ਹਾਂ ਦਾ ਪੇਂਟ ਸੂਟ ਲਈ ਇੰਨੇ ਜ਼ਿਆਦਾ ਸਟੱਫ ਹੈ ਪਲੇਨ ਜੀ ਸਾਡੇ ਕੋਲ। ਚੰਗੇ ਚੰਗੇ ਬ੍ਰਾਂਡ ਦੇ ਹੈ ਜੀ, SK ਦੇ ਹੋ ਗਏ ਜੀ, ਭੁਪਿੰਦਰਾ ਦੇ ਹੋ ਗਏ ਜੀ, ਟਿਸਟਾ ਦੇ ਤੁਹਾਨੂੰ ਕੱਪੜੇ ਮਿਲ ਜਾਣਗੇ ਜੀ। ਹਰ ਤਰ੍ਹਾਂ ਦਾ ਤੁਹਾਨੂੰ ਕੱਪੜਾ, ਪਿਓਰ ਵੈਲਵਟ ਮਿਲ ਜਾਊਗੀ। ਹਾਂਜੀ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਮਿਲੂਗਾ ਜੀ। ਹਾਂਜੀ, ਤੇ ਅੱਜ ਦੀ ਵੀਡੀਓ ਲਈ ਸਿਰਫ ਇੰਨਾ ਹੀ ਜੀ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਕੱਪੜਾ ਤੇ ਨਵਾਂ ਪਲੇਨ ਫੈਬਰਿਕ ਲੈ ਕੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।